ਹੈਲੋ ਜੀ, ਨਮਸਤੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Cooking with Garg family channel ਤੇ ਤੁਹਾਡਾ ਸਵਾਗਤ ਹੈ। ਜੇ ਤੁਸੀਂ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਤੇ ਵੀਡੀਓ ਫੁੱਲ ਵਾਚ ਕਰਨਾ ਜੀ। ਅੱਜ ਆਪਾਂ ਬਹੁਤ ਹੀ ਵਧੀਆ ਗਰਮੀ ਸਪੈਸ਼ਲ ਰੈਸਪੀ ਲੈ ਕੇ ਆਏ ਹਾਂ ਜੀ। ਇੱਧਰ ਆਪਾਂ ਦਹੀਂ ਲੈ ਲਿਆ ਜੀ। ਇਹ ਦਹੀਂ ਤਿੰਨ ਸੌ ਗ੍ਰਾਮ ਹੈ ਜੀ। ਇਹ ਘਰ ਦਾ ਬਿਲਕੁਲ ਫਰੈਸ਼ ਦਹੀਂ ਲਿਆ ਜੀ ਆਪਾਂ। ਤੇ ਇਸ ਨੂੰ ਵੇਖੋ ਕਿੰਨਾ ਗਾੜਾ ਜੀ। ਇਸ ਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਚੰਗੀ ਤਰ੍ਹਾਂ ਫੈਂਟ ਲਾਂਗੇ ਜੀ, ਪਤਲਾ ਕਰ ਲਾਂਗੇ, ਕਿਉਂਕਿ ਬਹੁਤ ਜ਼ਿਆਦਾ ਗਾੜਾ ਹੈ ਦਹੀਂ ਇਹ। ਤੇ ਇਸ ਨੂੰ ਆਪਾਂ ਪਾਣੀ ਪਾ ਕੇ ਥੋੜ੍ਹਾ ਜਿਹਾ ਪਤਲਾ ਕਰ ਲਾਂਗੇ। ਤੇ ਉਧਰ ਜੀ ਆਪਾਂ ਕੁਛ ਮਸਾਲੇ ਲਏ ਨੇ, ਭੁੱਜਿਆ ਹੋਇਆ ਜੀਰਾ, ਕਾਲੀ ਕਾਲਾ ਨਮਕ ਤੇ ਥੋੜ੍ਹਾ ਜਿਹਾ ਚਾਟ ਮਸਾਲਾ ਤੇ ਇੱਕ ਪਿਆਜ਼ ਕੱਟਿਆ ਹੋਇਆ ਲਿਆ ਜੀ ਆਪਾਂ। ਤੇ ਇਸ ਨੂੰ ਦਹੀਂ ਨੂੰ ਆਪਾਂ ਪਤਲਾ ਕਰਕੇ ਤੇ ਫਿਰ ਇਹ ਸਾਰੇ ਮਸਾਲੇ ਆਪਾਂ ਇਸ ਵਿੱਚ ਮਿਕਸ ਕਰਾਂਗੇ। ਤੇ ਇਹ ਦਹੀਂ ਆਪਣੇ ਪੇਟ ਨੂੰ ਵੀ ਠੰਡਕ ਪਹੁੰਚਾਉਂਦਾ ਹੈ ਤੇ ਜੇ ਗਰਮੀਆਂ ਵਿੱਚ ਜਿਵੇਂ ਜੀ ਖਾਧਾ ਪੀਤਾ ਬਹੁਤ ਘੱਟ ਪਚਦਾ ਹੈ ਤੇ ਖਾਣੇ ਨੂੰ ਵੀ ਇਹ ਬਹੁਤ ਜਲਦੀ ਪਚਾਉਂਦਾ ਹੈ, ਕਿਉਂਕਿ ਇਸ ਦੀ ਤਸੀਰ ਠੰਡੀ ਹੁੰਦੀ ਹੈ। ਤੇ ਇੱਕ ਆਪਾਂ ਇਸ ਵਿੱਚ ਜਿਹੜਾ ਪਿਆਜ਼ ਪਾਵਾਂਗੇ ਤੇ ਉਸ ਦੀ ਵੀ ਤਸੀਰ ਠੰਡੀ ਹੈ। ਤੇ ਚਲੋ ਜੀ, ਆਪਾਂ ਸਾਰਾ ਕੁਝ ਮਿਕਸ ਕਰ ਲਿਆ ਇਸ ਵਿੱਚ।
ਮਸਾਲੇ ਆਪਣੇ ਮਿਕਸ ਹੋ ਗਏ ਨੇ ਜੀ।
ਸਾਰੇ ਮਸਾਲੇ ਵੀ ਪਾ ਲਏ, ਜੀਰਾ, ਕਾਲਾ ਨਮਕ, ਚਾਟ ਮਸਾਲਾ ਤੇ ਪਿਆਜ਼ ਇਸ ਵਿੱਚ ਮਿਕਸ ਕਰ ਲਿਆ ਤੇ ਆਪਣਾ ਰਾਇਤਾ ਬਣ ਕੇ ਬਿਲਕੁਲ ਤਿਆਰ ਹੈ ਜੀ।
ਇੰਨਾ ਕੁ ਪਤਲਾ ਰੱਖਣਾ ਜੀ, ਇਹ ਜ਼ਿਆਦਾ ਪਤਲਾ ਟੇਸਟੀ ਨਹੀਂ ਲੱਗਦਾ, ਥੋੜ੍ਹਾ ਜਿਹਾ ਗਾੜਾ ਹੀ ਵਧੀਆ ਲੱਗਦਾ ਜੀ।
ਇਹ ਬਹੁਤ ਹੀ ਆਸਾਨ ਹੈ ਰਾਇਤਾ ਬਣਾਉਣਾ।
ਤੇ ਤੁਸੀਂ ਦਹੀਂ ਬਿਲਕੁਲ ਫਰੈਸ਼ ਤੇ ਘਰ ਦਾ ਜੰਮਿਆ ਹੋਇਆ ਦਹੀਂ ਇਸ ਤਰ੍ਹਾਂ ਦਾ ਲੈਣਾ ਤੇ ਬਹੁਤ ਟੇਸਟੀ ਰਾਇਤਾ ਬਣ ਕੇ ਤਿਆਰ ਹੁੰਦਾ ਜੀ।
ਤੇ ਸੌਰੀ ਜੀ, ਜਦੋਂ ਆਪਾਂ ਵਿੱਚ ਮਿਕਸ ਕਰਦੇ ਸੀ ਮਸਾਲੇ ਤੇ ਉਹ ਵੀਡੀਓ ਥੋੜ੍ਹੀ ਸਕਿਪ ਹੋ ਗਈ। ਤੇ ਇਹ ਸਾਰੇ ਮਸਾਲੇ ਆਪਾਂ ਇਸ ਵਿੱਚ ਮਿਕਸ ਕਰ ਲਏ ਨੇ। ਪਿਆਜ਼ ਆਪਾਂ ਬਿਲਕੁਲ ਲੰਬਾ ਲੰਬਾ ਕੱਟ ਕੇ ਕੱਚਾ ਹੀ ਪਿਆਜ਼ ਲਿਆ ਸੀ।
ਲਓ ਜੀ, ਰਾਇਤਾ ਬਣ ਕੇ ਆਪਣਾ ਬਿਲਕੁਲ ਤਿਆਰ ਹੈ।
ਤੇ ਲਓ ਜੀ, ਆਪਣਾ ਰਾਇਤਾ ਬਣ ਕੇ ਤਿਆਰ ਹੈ।
ਹੁਣ ਆਪਾਂ ਇੱਕ ਚੁਟਕੀ ਇਸ ਉੱਪਰ ਲਾਲ ਮਿਰਚ ਲਾਲ ਮਿਰਚ ਦਾ ਪਾਊਡਰ ਪਾ ਦੇਣਾ।
ਤੇ ਇਸ ਉੱਪਰ ਆਪਾਂ ਇੱਕ ਚੁਟਕੀ ਲਾਲ ਮਿਰਚ ਦਾ ਪਾਊਡਰ ਪਾ ਦਿੰਦੇ ਹਾਂ ਤੇ ਬਹੁਤ ਹੀ ਟੇਸਟੀ ਰਾਇਤਾ ਬਣ ਜਾਂਦਾ ਹੈ।
ਲਓ ਜੀ, ਰਾਇਤਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ।
ਤੇ ਇਸ ਨੂੰ ਖਾ ਕੇ ਜੀ ਆਪਣਾ ਖਾਣਾ ਬਹੁਤ ਜਲਦੀ ਪਚਦਾ। ਗਰਮੀਆਂ ਦੀ ਸਪੈਸ਼ਲ ਇਹ ਰੈਸਪੀ ਹੈ। ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਜੀ ਇੱਕ ਪਿਆਰਾ ਜਿਹਾ।
ਤੁਸੀਂ ਕਮੈਂਟਾਂ ਵਿੱਚ ਦੱਸਣਾ ਤੁਹਾਨੂੰ ਰਾਇਤੇ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਇਹ ਰਾਇਤਾ ਬਣਾਉਣਾ ਬਹੁਤ ਜ਼ਿਆਦਾ ਸੌਖਾ ਹੈ ਤੇ ਤੁਸੀਂ ਪਲੀਜ਼।
ਇੱਥੋਂ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।